ਜੇ ਪੁਲਿਸ ਦਾ ਕੰਮ ਆ, ਪੁਲਿਸ ਸਾਨੂੰ ਕਹਿੰਦਾ ਵੀਡੀਓ ਲਿਆ ਕੇ ਦਿਖਾਓ। ਜਦੋਂ ਪਹਿਲੇ ਚੋਰੀ ਹੋਈ, ਅਸੀਂ ਬੰਦੇ ਲੱਭ ਕੇ ਦਿੰਦੇ ਹਜੇ ਤੱਕ ਫਿਰ ਲੱਭੇ ਨੀ। ਬਸ ਅਸੀਂ ਨਹੀਂ ਕਾਰਵਾਈ ਕਰਾਣੀ ਆਪਾਂ ਆਪਣੇ ਆਪ ਸਾਡਾ ਸਮਾਨ ਗਵਾਚਿਆ ਨਾ, ਸਾਡੀ ਚੀਜ਼ ਗਵਾਚੀ ਆਪਾਂ ਲੈ ਲਾਂਗੇ ਜਾਓ।
ਸਾਡੀ ਸੁਣ ਲਓ ਆਪਾਂ ਨਾ ਮੇਰੀ ਗੱਲ ਸੁਣੋ
ਜਲੰਧਰ ਵੈਸਟ ਹਲਕੇ ਦੇ ਵਿੱਚ ਚੋਰੀਆਂ ਲਗਾਤਾਰ ਵੱਧ ਰਹੀਆਂ ਨੇ, ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅੱਜ ਬਸਤੀ ਸ਼ੇਖ ਦੇ ਵਿੱਚ ਇੱਕ ਬਾਈਕ ਚੋਰੀ ਹੋ ਗਈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਾਈਕ ਸਵਾਰ ਮੌਕੇ ਤੋਂ ਭੱਜ ਗਏ, ਜਦ ਕਿ ਉਸ ਦੇ ਸਾਥੀਆਂ ਨੂੰ ਜਨਤਾ ਨੇ ਮੌਕੇ ਤੇ ਫੜ ਲਿਆ। ਇਸ ਦੌਰਾਨ ਸਥਾਨਕ ਨਿਵਾਸੀਆਂ ਨੇ ਵਿਅਕਤੀ ਦੀ ਜੰਮ ਕੇ ਕੁੱਟਮਾਰ ਕੀਤੀ, ਛਿੱਤਰ ਪਰੇਡ ਕੀਤੀ ਅਤੇ ਉਹਨਾਂ ਨੇ ਘਟਨਾ ਦੀ ਸੂਚਨਾ ਤੁਰੰਤ ਥਾਣਾ ਡਿਵੀਜ਼ਨ ਨੰਬਰ 5 ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੁੱਛਗਿੱਛ ਦੇ ਲਈ ਪੁਲਿਸ ਸਟੇਸ਼ਨ ਲਿਜਾਇਆ ਜਾਵੇਗਾ। ਇਸ ਦੌਰਾਨ ਇਲਾਕੇ ਦੇ ਵਸਨੀਕਾਂ ਦੀ ਪੁਲਿਸ ਦੇ ਨਾਲ ਵੀ ਝੜਪ ਹੋ ਗਈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਪੁਲਿਸ ਨੂੰ ਕਾਰਵਾਈ ਕਰਨ ਤੋਂ ਇਨਕਾਰ ਕਰਦੇ ਹੋਏ ਦੇਖਿਆ ਜਾ ਸਕਦਾ ਹੈ, ਜਦ ਕਿ ਦੂਸਰਾ ਨੌਜਵਾਨ ਉਸ ਨੂੰ ਕਾਰਵਾਈ ਕਰਨ ਦੇ ਲਈ ਕਹਿ ਰਿਹਾ ਹੈ। Star News PunjabiTV ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਸੀਐਮ ਸਾਹਿਬ ਕਹਿ ਰਹੇ ਮਹਿੰਦਰ ਭਗਤ ਜਿਤਾਓ, ਮੰਤਰੀ ਬਣਾਵਾਂਗੇ, ਨਸ਼ਾ ਖਤਮ ਕਰਾਵਾਂਗੇ ਜਲੰਧਰ ਵੈਸਟ ਦੇ ਵਿੱਚ
ਹੁਣ ਮਹਿੰਦਰ ਭਗਤ ਕਿੱਥੇ ਹੈ ਜੀ? ਪੁੱਛੇ ਜਾਣਗੇ ਮਹਿੰਦਰ ਭਗਤ ਤੇ ਚੋਰੀਆਂ ਕਰਦੇ ਪਏ। ਮਹਿੰਦਰ ਭਗਤ ਨੇ ਕਿਹਾ ਇਹਨਾਂ ਨੂੰ ਚੋਰੀਆਂ ਕਰਨ, ਦੱਸੋ ਜੀ।
ਮਤਲਬ ਕੁਛ ਵੀ ਨਾ ਐਮਐਲਏ ਨਾ ਪੁਲਿਸ ਨਾ ਸਰਕਾਰ, ਕੁਛ ਵੀ ਨਹੀਂ ਮੋਰੇ ਆ ਰਹੇ
ਕੁਛ ਵੀ ਨਹੀਂ ਜੀ, ਕੁਛ ਵੀ ਕੁਛ ਵੀ ਨਹੀਂ। ਇਹ ਤਾਂ ਬੰਦੇ ਨੂੰ ਆਪ ਜਾਗਣਾ ਪੈਣਾ ਜੀ। ਏਦਾਂ ਦੇ ਛਿੱਤਰ ਫੇਰਨੇ ਪੈਣੇ ਤਾਂ ਕਾਬੂ ਆਣੇ। ਦਸ ਵਾਰੀ ਸੋਚਣਗੇ ਗਲੀ 'ਚ ਬੜਾ ਲੱਗੇ ਕਿ ਇਹ ਮਹੱਲੇ 'ਚ ਚੀਜ਼ ਨਹੀਂ ਚੱਕਣੀ।
ਅੱਜ ਅੱਜ ਇੱਥੋਂ ਚੋਰੀ ਕੀਤੀ, ਕੱਲ ਕਿਤੋਂ ਹੋਰ ਕਰ ਲੈਣਗੇ।
ਭਾਜੀ ਤੀਜਾ ਚੌਥਾ ਚਾਂਸ ਹੋ ਗਿਆ। ਪਹਿਲਾਂ ਤਾਲੇ ਟੁੱਟੇ ਜੀ ਸਾਡੇ ਮਹੱਲੇ 'ਚ, ਦੂਜੀ ਵਾਰੀ ਐਕਟਿਵਾ ਚੱਕੀ ਗਈ ਹੈ ਸਾਡੇ ਗਵਾਂਢ ਮੱਥਾ ਸਾਹਮਣੇ ਬਿਲਕੁਲ ਆ। ਤੀਜੀ ਵਾਰੀ ਮੇਰਾ ਦਿਨ ਦਿਹਾੜੇ ਮੋਟਰਸਾਈਕਲ ਚੱਕ ਲਿਆ ਜੀ। ਮੈਂ ਨਕੋਦਰੋਂ ਆਇਆ ਮੱਥਾ ਟੇਕ ਕੇ ਸਵੇਰੇ ਜੀ 8 ਵਜੇ ਨਾਲ ਆਣ ਕੇ ਮੈਂ ਮੋਟਰਸਾਈਕਲ ਲਾਇਆ। ਬਾਬਾ ਜੀ ਦਾ ਜਨਮ ਦਿਨ ਸੀ, ਕੇਕ ਕਟਾਣ ਗਏ ਆ ਜੀ। ਜਨਮ ਦਿਨ ਦਾ ਕੇਕ ਕਟਾ ਕੇ ਆਏ ਆ, ਮੋਟਰਸਾਈਕਲ ਲਾਇਆ, ਮਾਤਾ ਜੀ ਕੱਪੜੇ ਧੋ ਰਹੇ ਸੀ ਤੇ ਮੈਂ ਕੋਠੇ ਚੜ ਗਿਆ ਜੀ ਸਫਾਈ ਕਰਨ। ਮੈਂ ਥੱਲੇ ਉਤਰਿਆ, ਮੈਂ ਕਿਹਾ ਮੈਂ ਨਹਾਉਣ ਜਾਣਾ ਜੀ। ਮੈਂ ਕਿਹਾ ਮੋਟਰਸਾਈਕਲ ਚੱਕਾਂ, ਮੈਂ ਚਾਬੀ ਜੇਬੇ 'ਚ ਕੱਢਿਆ, ਮੈਂ ਬਾਹਰ ਮੋਟਰਸਾਈਕਲ ਦੇਖਿਆ, ਮੈਂ ਕਿਹਾ ਸ਼ਾਇਦ ਜਿੱਥੇ ਰਾਵਣ ਬਣਾ ਲਿਆ ਕਿਤੇ ਉੱਥੇ ਨਾ ਰੱਖਾਂ ਆ। ਮੈਂ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਭਾਈ, ਤੁਸੀਂ ਮੋਟਰਸਾਈਕਲ ਲੈ ਕੇ ਗਏ ਘਰੇ। ਮੈਂ ਘਰ ਆਣ ਕੇ ਪੁੱਛਿਆ ਸਾਰਿਆਂ ਨੂੰ, ਮੈਂ ਕਿਹਾ ਕਿੱਦਾਂ ਮੋਟਰਸਾਈਕਲ? ਕਹਿੰਦੇ ਮੋਟਰਸਾਈਕਲ ਤਾਂ ਤੂੰ ਲੈ ਕੇ ਆਇਆ ਯਾਰ। ਬਸ ਭਾਈ ਉਹਦੇ ਤੇ ਮੋਟਰਸਾਈਕਲ ਲੱਭਦੇ ਪਏ ਜੀ
ਇੱਕ ਵੀਡੀਓ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਸੀਸੀਟੀਵੀ ਵੀਡੀਓ ਹੈਗੀ ਉਹ ਦਿਖਾ ਸਕਦੇ ਹੋ ਤੁਸੀਂ?
ਹਾਂਜੀ ਹਾਂਜੀ ਮਾਰੇ ਮੇਰਾ।
ਉੱਥੇ ਲਾ ਦਿਓ ਸਾਡਾ ਹੀ ਸਾਹਿਬ ਦਾ ਮੋਟਰਸਾਈਕਲ ਸੀ।
ਹੂੰ, ਮਤਲਬ ਤੁਹਾਡਾ ਸੀ ਮੋਟਰਸਾਈਕਲ? ਇਹ ਲਾਇਆ ਕਿੰਨੇ ਕੁ ਵਜੇ ਲਾਇਆ ਸੀ ਬਾਹਰ?
ਪੌਣੇ ਕੁ ਅੱਠ ਵਜੇ ਨੇ ਲਾਇਆ ਸਵਾ ਅੱਠ ਵਜੇ ਨੇ ਚੁੱਕ ਕੇ ਲੈ ਗਏ ਨੇ ਇਹਦੇ ਫੋਨ ਕਰਦੇ ਪਏ ਦੋਨੋਂ ਜਾਣੇ।
ਅੱਛਾ। ਹੂੰ ਤੇ ਇਹ ਬ- ਕੈਮਰੇ 'ਚ ਆਇਆ ਬੰਦਾ? ਨਹੀਂ ਚੱਕਦੇ ਆ ਕੈਮਰੇ ਜਾਂ ਅ, ਗੇੜੀਆਂ ਮਾਰਦੇ?
ਗੇੜੀਆਂ ਮੈਂ ਭਾਈ ਮੈਂ ਤਾਂ
ਉਹ ਕਹਿੰਦਾ ਮੈਂ ਆਪਣੀ ਭੈਣ ਘਰ ਆਇਆ ਸੀ।
ਕਿਹੜੀ ਭੈਣ ਹੈ? ਬੁਲਾ ਆਪਣੀ ਭੈਣ ਨੂੰ ਜਰਾ ਉਹ ਉੱਥੋਂ ਹੀ ਸੱਦ ਕੇ ਲਿਆਂਦਾ ਹੈ ਭੈਣ ਤੇਰੀ ਕੋਈ। ਤੇਰਾ ਜੀਜਾ ਹੀ ਕਹਿੰਦਾ ਗੰਦਾ ਸਾਡਾ ਸਾਲਾ ਮੇਰਾ।
ਹੂੰ ਅੱਛਾ, ਜੀਜਾ ਕਹਿੰਦਾ ਇਹਦਾ।
ਜੀਜਾ ਕਹਿੰਦਾ ਗੰਦਾ ਸਾਲਾ ਸਾਡਾ ਆਇਆ ਹੈ। ਦੋ ਦੋ ਭੈਣਾਂ ਤੂੰ ਤਾਂ ਆਪਣੀ ਭੈਣ ਨੂੰ ਬਦਨਾਮ ਕਰਨ ਦਿਆ ਕਰਕੇ ਬਖਸ਼ਿਆ ਕਰੋ ਮੱਲਾ ਤੇ ਬਖਸ਼ਿਆ ਕਰੋ ਨਹੀਂ।
ਮੋਟਰਸਾਈਕਲ ਪੈਦਾ ਕਰਾ ਦੇ ਮੇਰਾ ਭਰਾ ਬਾਜਣਾ ਵਾਲਾ।